ਦਿੱਲੀ ਦੇ ਵਿੱਚ ਬੰਬਲਾਸਟ ਹੋਇਆ ਬੜੀ ਦੁੱਖਦਾਈ ਘਟਨਾਵੋ ਕਈ ਲੋਕ ਜ਼ਾਦੇ ਉਹਦੇ ਵਿੱਚ ਮਾਰੇ ਗਏ ਆ ਇਹ ਜਿਹੜੇ ਸ਼ਹਦਾਦੀ ਅੰਸਦ ਨੇ ਜਾਂ ਆਪਣਾ ਗਵਾਂਡੀ ਮੁਲਕ ਜਿਹੜਾ ਪਾਕਿਸਤਾਨ ਨੇ ਉਹਨਾਂ ਦੀਆਂ ਇਹ ਕਾਰਵਾਈਆਂ ਉਹ ਦੇਸ਼ ਦੇ ਕਿਸ ਨਾ ਕਿਸੇ ਹਿੱਸੇ ਦੇ ਵਿੱਚ ਅਮੇਸ਼ਾ دہشت ਫਲਾਉਂਦੇ ਰਹਿੰਦੇ ਆ ਮੈਂ ਇਸ ਬੰਬ ਧਮਾਕਿਆਂ ਦੀ ਕੜੀ ਦਿੰਦਾ ਕਰਦਾ ਉਹ ਜਿਹੜੇ ਵਿਛੜ ਗਏ ਇਸ ਬੰਬਲਾਸਤ ਦੇ ਵਿੱਚ ਸਾਡੇ ਮੈਂਬਰ ਭਾਰਤੀ ਜਿਹੜੇ ਆ ਉਹਨਾਂ ਨੂੰ ਸ਼ਰਨਾਂਜਲੀ ਪੇਟ ਕਰਦਾ ਔਰ ਚਲਾਤੀ ਹਸਾਂ ਨੂੰ ਚੇਤਾਵਨੀ ਵੀ ਦਿਨਾ ਕਿ ਇਹ ਦੇਸ਼ ਇੰਨਾ ਕਮਜ਼ੋਰ ਨਹੀਂਗਾ ਕਿ ਜੇ ਤੁਸੀਂ ਸਮਝੋ ਕਿ ਬੰਬਾਂ ਨਾਲ ਜਾਂ ਇਤਾਂ ਦੀਆਂ ਕਾਰਵਾਈਆਂ ਨਾਲ ਕੋਈ ਟੱਜਾਂਗੇ ਜਾਂ ਗਲਫ ਜਾਗੇ ਇਹ ਦੇਸ਼ ਛੋੜਾ ਮਜ਼ਬੂਤ ਹੈ ਇੰਡੀਆ ਔਰ ਮੈਨੂੰ ਪੂਰਨ ਯਕੀਨ ਹੈ ਕਿ ਸਾਡੀ ਸਰਕਾਰ ਜਿਹੜੀ ਹੈ ਦੇਸ਼ ਦੀ ਸਰਕਾਰ ਦਿੱਲੀ ਦੇ ਵਿੱਚ ਜਿਹੜੀ ਸਰਕਾਰ ਅਦੇਖਾ ਗੁਪਤਾ ਜੀ ਦੀ ਹੈ ਬੀਜੇਪੀ ਦੀ ਸਰਕਾਰ ਹੈ O inançlarıtti insanlar böyle inanmış saksa da ciddiyet o deme.